Shiromani Akali Dal ਦੇ ਸਰਗਰਮ ਲੀਡਰ ਰਹਿ ਚੁੱਕੇ ਨੇ Sukhdev Singh Dhindsa. ਪਿੱਛੇ ਜਿਹੇ ਨਾਰਾਜ਼ ਹੋ ਗਏ। ਨਾਰਾਜ਼ ਹੋਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇੱਕ ਜਿਹੜਾ ਵੱਖਰਾ ਟਕਸਾਲੀਆਂ ਦਾ ਬਣਿਆ ਅਕਾਲੀ ਦਲ, ਉਹਦੇ ਵਿੱਚ ਸ਼ਮੂਲੀਅਤ ਕਰ ਲਈ। ਉਦੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਮੁਖੀ ਬਣ ਬੈਠੇ ਤੇ ਹੁਣ ਸਿਹਤ ਉਹਨਾਂ ਦੀ ਠੀਕ ਨਹੀਂ ਰਹਿੰਦੀ, ਵੀਲ ਚੇਅਰ ਦੇ ਉੱਤੇ ਨੇ। ਐਲਾਨ ਕਰ ਦਿੱਤਾ ਕਿ ਉਹ ਹੁਣ ਸਰਗਰਮ ਸਿਆਸਤ ਤੋਂ ਦੂਰ ਹੋ ਜਾਣਗੇ। ਤਨਖਾਹ ਜਿਹੜੀ ਉਹਨਾਂ ਨੂੰ ਲੱਗੀ ਹੋਈ ਹੈ, ਉਹ ਮੁਕੰਮਲ ਹੋਣ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਇੱਕ ਤਰੀਕੇ ਨਾਲ ਸੰਨਿਆਸ ਲੈਣ ਜਾ ਰਹੇ ਨੇ ਪੂਰੀ ਜਿਹੜੀ ਪ੍ਰੋਫੈਸ਼ਨਲ ਰਾਜਨੀਤੀ ਆ ਉਹਦੇ ਤੋਂ।
ਦੇਖੋ, Sukhdev Singh Dhindsa ਨੇ ਇੱਕ ਤਾਂ ਉਹ ਗਿਲਾ ਜ਼ਾਹਿਰ ਕੀਤਾ ਕੱਲ੍ਹ, ਜਿਹੜਾ ਉਹਨਾਂ ਦਾ ਬਿਆਨ ਇਹ ਆ ਗਿਆ ਸੀ ਕਿ ਜੇ ਸੁਖਵੀਰ ਬਣ ਜਾਵੇ ਮੈਨੂੰ ਕੋਈ ਇਤਰਾਜ਼ ਨਹੀਂ। ਹਾਲਾਂਕਿ ਇਸ ਚੀਜ਼ ਦਾ ਖੰਡਨ ਉਹਨਾਂ ਦੇ ਸੁਪੁੱਤਰ Parminder ਸਿੰਘ Dhindsa ਨੇ ਨਾਲ ਹੀ ਦਿੱਤਾ ਸੀ। ਕਹਿੰਦੇ ਮੈਂ ਸਿੱਧੇ ਤੌਰ ਤੇ ਇਹ ਗੱਲ ਨਹੀਂ ਕਹੀ ਸੀ ਕਿ ਜੇ ਸੁਖਵੀਰ, ਮੈਂ ਸੁਖਵੀਰ ਨੂੰ ਪ੍ਰਧਾਨ ਮੰਨਣ ਨੂੰ। ਉਹ ਕਹਿੰਦੇ ਮੈਂ ਇਹ ਗੱਲ ਕਹੀ ਸੀ ਕਿ ਜਦੋਂ ਸੱਤ ਮੈਂਬਰੀ ਕਮੇਟੀ ਨੇ ਇੱਕ ਪ੍ਰਧਾਨ ਬਣਾਤਾ, ਕਿਉਂਕਿ Akal Takht ਸਾਹਿਬ ਦਾ ਹੁਕਮ ਹੈ, ਤੇ ਫਿਰ ਅਸੀਂ ਉਹ ਮੰਨਾਂਗੇ।
ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਰਗਰਮ ਲੀਡਰ ਰਹਿ ਚੁੱਕੇ ਨੇ Sukhdev Singh Dhindsa. ਪਿੱਛੇ ਜਿਹੇ ਨਾਰਾਜ਼ ਹੋ ਗਏ। ਨਾਰਾਜ਼ ਹੋਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇੱਕ ਜਿਹੜਾ ਵੱਖਰਾ ਟਕਸਾਲੀਆਂ ਦਾ ਬਣਿਆ ਅਕਾਲੀ ਦਲ, ਉਹਦੇ ਵਿੱਚ ਸ਼ਮੂਲੀਅਤ ਕਰ ਲਈ। ਉਦੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਮੁਖੀ ਬਣ ਬੈਠੇ ਤੇ ਹੁਣ ਸਿਹਤ ਉਹਨਾਂ ਦੀ ਠੀਕ ਨਹੀਂ ਰਹਿੰਦੀ, ਵੀਲ ਚੇਅਰ ਦੇ ਉੱਤੇ ਨੇ। ਤਾਂ ਉਹਨਾਂ ਨੇ ਕੱਲ੍ਹ ਇੱਕ ਐਲਾਨ ਕਰ ਦਿੱਤਾ ਕਿ ਉਹ ਹੁਣ ਸਰਗਰਮ ਸਿਆਸਤ ਤੋਂ ਦੂਰ ਹੋ ਜਾਣਗੇ। ਤਨਖਾਹ ਜਿਹੜੀ ਉਹਨਾਂ ਨੂੰ ਲੱਗੀ ਹੋਈ ਹੈ, ਉਹ ਮੁਕੰਮਲ ਹੋਣ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਇੱਕ ਤਰੀਕੇ ਨਾਲ ਸੰਨਿਆਸ ਲੈਣ ਜਾ ਰਹੇ ਨੇ ਪੂਰੀ ਜਿਹੜੀ ਪ੍ਰੋਫੈਸ਼ਨਲ ਰਾਜਨੀਤੀ ਆ ਉਹਦੇ ਤੋਂ।
ਦੇਖੋ, Sukhdev Singh Dhindsa ਨੇ ਇੱਕ ਤਾਂ ਉਹ ਗਿਲਾ ਜ਼ਾਹਿਰ ਕੀਤਾ ਕੱਲ੍ਹ, ਜਿਹੜਾ ਉਹਨਾਂ ਦਾ ਬਿਆਨ ਇਹ ਆ ਗਿਆ ਸੀ ਕਿ ਜੇ ਸੁਖਵੀਰ ਬਣ ਜਾਵੇ ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ
ਹਾਲਾਂਕਿ ਇਸ ਚੀਜ਼ ਦਾ ਖੰਡਨ ਉਹਨਾਂ ਦੇ ਸੁਪੁੱਤਰ Parminder ਸਿੰਘ Dhindsa ਨੇ ਨਾਲ ਹੀ ਦਿੱਤਾ ਸੀ।
ਹੂੰ
ਉਹ ਕਹਿੰਦੇ ਵੀ ਜਾਂ ਤਾਂ ਮੈਂ ਨਹੀਂ ਸਮਝਾ ਸਕਿਆ ਜਾਂ ਇਹ ਬੰਦੇ ਸਮਝ ਨਹੀਂ ਸਕੇ।
ਹੂੰ
ਜਦੋਂ ਸ਼੍ਰੀ Akal Takht ਸਾਹਿਬ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਤੀ, ਨਵੇਂ ਡੈਲੀਗੇਟ ਬਣਾ ਕੇ ਚੋਣ ਕਰਾਓ, ਉਹਦੇ ਤੋਂ ਮੁਨਕਰ ਕਿਵੇਂ ਕੋਈ ਹੋ ਸਕਦਾ ਹੈ?
ਹੂੰ
ਮੈਂ ਮੈਂ ਇਹ ਕਿਹਾ ਸੀ ਕਿ ਜਦੋਂ ਸੱਤ ਮੈਂਬਰੀ ਕਮੇਟੀ ਛੇ ਮਹੀਨਿਆਂ ਤੋਂ ਬਾਅਦ ਚੋਣ ਕਰਾਏਗੀ, ਪਹਿਲਾਂ ਹੇਠਲੇ ਪੱਧਰ ਤੋਂ, ਫਿਰ ਦੂਜੇ ਜ਼ਿਲ੍ਹਾ ਪੱਧਰ ਤੇ, ਫਿਰ ਸਟੇਟ ਪੱਧਰ ਤੇ, ਉਹਦੇ ਵਿੱਚ ਜਿਹੜਾ ਵੀ ਪ੍ਰਧਾਨ ਬਣੇ, ਭਾਵੇਂ ਸੁਖਬੀਰ ਸਿੰਘ ਬਣ ਜੇ, ਉਹ ਸਾਨੂੰ ਮਨਜ਼ੂਰ ਹੋਏਗਾ। ਕਹਿੰਦੇ ਮੈਂ ਸਿੱਧੇ ਤੌਰ ਤੇ ਇਹ ਗੱਲ ਨਹੀਂ ਕਹੀ ਸੀ ਕਿ ਜੇ ਸੁਖਬੀਰ, ਮੈਂ ਸੁਖਬੀਰ ਨੂੰ ਪ੍ਰਧਾਨ ਮੰਨਣ ਨੂੰ, ਉਹ ਕਹਿੰਦੇ ਮੈਂ ਇਹ ਗੱਲ ਕਹੀ ਸੀ ਕਿ ਜਦੋਂ ਸੱਤ ਮੈਂਬਰੀ ਕਮੇਟੀ ਨੇ ਇੱਕ ਪ੍ਰਧਾਨ ਬਣਾਤਾ, ਕਿਉਂਕਿ Akal Takht ਸਾਹਿਬ ਦਾ ਹੁਕਮ ਹੈ, ਤੇ ਫਿਰ ਅਸੀਂ ਉਹ ਮੰਨਾਂਗੇ। ਮੈਨੂੰ ਇਉਂ ਲੱਗਦਾ ਕਿ Akal Takht ਸਾਹਿਬ ਵਾਲਾ ਮਾਮਲਾ ਤਾਂ ਪਰੇ ਛੱਡਤਾ ਇਹਨਾਂ ਨੇ। ਉਹਨਾਂ ਦੀ ਗੱਲ ਇਹ ਮੰਨਦੇ ਕਦੋਂ ਹੈ? ਕਹਿਣ ਨੂੰ ਸਰਬ ਉੱਚ ਹੈ, ਪਰ ਸਰਬ ਉੱਚ ਇੱਥੇ ਸਾਰੀ ਦੁਨੀਆ ਨੂੰ ਪਤਾ ਹੈ। ਇਸ ਵੇਲੇ ਅਕਾਲੀ ਦਲ ਦੇ ਉੱਤੇ ਜਿਹੜਾ ਗਲਬਾ ਬਣਿਆ ਹੋਇਆ ਇੱਕ ਪਰਿਵਾਰ ਦਾ ਵਿੰਗੇ ਟੇਢੇ ਤਰੀਕੇ ਨਾਲ, ਉਹਨਾਂ ਨੂੰ ਹੁਣ ਕਈ ਤਾਂ ਇਹ ਸਵਾਲ ਉਠਾ ਰਹੇ ਨੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਭੂਮਿਕਾ ਦੇਖੋ ਕੀ ਹੈ, ਉਹ ਜੋੜਨ ਵਾਲੀ ਹੈ। ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਮੁਖੀ ਨੇ ਇਸ ਕਮੇਟੀ ਦੇ। ਜਦੋਂ ਤੱਕ ਸੰਗਤ ਦੇ ਵਿੱਚ ਇਹ ਸਾਰਾ ਮਾਮਲਾ ਨਹੀਂ ਜਾਂਦਾ, ਉਦੋਂ ਤੱਕ ਇਹ ਮਾਮਲਾ ਐਸੇ ਲਟਕਦਾ ਰਹੂਗਾ। ਤੇ ਦੂਜਿਆਂ ਵਰਗਾਂ ਦੇ ਲੋਕ ਸਾਨੂੰ ਕਹਿੰਦੇ ਆ ਕਿ ਖਾਓ ਛਿੱਤਰ ਜਿਹੜੇ ਖਾਣੇ ਆ, ਹੋਰ ਖਾ ਲਓ,
ਹੂੰ
ਕਿਉਂਕਿ ਬੀਤੇ ਤੋਂ ਤੁਸੀਂ ਕੋਈ ਸਬਕ ਨਹੀਂ ਸਿੱਖਿਆ। ਇਹ ਪੰਜਾਬ ਤੁਹਾਡੀ ਮਿਹਰਬਾਨੀ ਨਾਲ ਸੂਬੇ ਤੋਂ ਸੂਬੀ ਬਣ ਗਿਆ। ਆ ਜਿਹੜਾ ਅੱਜ ਕਿਸਾਨਾਂ ਨੂੰ ਰੋਕੀ ਬੈਠੇ ਨੇ, ਜੇ ਸਾਰੇ ਦਾ ਸਾਰਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਵਾਲਾ ਪੰਜਾਬ ਹੁੰਦਾ ਧਰਮਿੰਦਰ,
ਹੂੰ
ਇਹ ਹੱਦ ਉਹ ਸੋਨੀਪਤ ਤੋਂ ਅੱਗੇ ਤੱਕ ਹੁੰਦੀ।
ਹੂੰ
ਇਹੀ ਕਿਸਾਨ ਦੋ ਸੌ ਕਿਲੋਮੀਟਰ ਸਮੇਤ ਹਰਿਆਣੇ ਵਾਲੇ ਉੱਥੇ ਬੈਠੇ ਹੁੰਦੇ ਐਨ ਜਮਾ ਸਿਰ ਤੇ।
ਹੂੰ
ਤੁਹਾਨੂੰ ਯਾਦ ਹੈ ਇੱਕ ਵਾਰ ਜਦੋਂ ਕਿਸਾਨਾਂ ਦਾ ਟਕਰਾਅ ਹੋਇਆ ਦਿੱਲੀ ਦੇ ਵਿੱਚ, ਕਿਸਾਨਾਂ ਨੇ ਦੁੱਧ ਹੀ ਬੰਦ ਕਰਤਾ ਸੀ।
ਹੂੰ ਹੂੰ
ਇੱਕ ਦਿਨ 'ਚ ਚੀਕਾਂ ਨਿਕਲ ਗਈਆਂ ਸੀ।
ਹੂੰ
ਪਰ ਸਿਆਸਤਦਾਨ ਬਹੁਤ ਤੇਜ਼ ਮਾਹਰ ਹੁੰਦੇ ਨੇ। ਜਿਹੜੀ ਚੀਜ਼ ਅੰਗਰੇਜ਼ੀ ਦੀ ਕਹਾਵਤ ਆ ਨਾ, ਯੂਨੀਅਨ is strength, ਇੱਕੇ ਵਿੱਚ ਬਰਕਤ ਹੈ, ਪਰ ਉਹ ਏਕਾ ਰਹਿਣ ਨਹੀਂ ਦਿੰਦੇ।
ਹੂੰ
ਸਾਡਾ ਮਨ ਕਿਸੇ ਨਾ ਕਿਸੇ ਚੀਜ਼ 'ਚ ਜਾ ਕੇ ਲਾਲਚ 'ਚ ਪੈ ਜਾਂਦਾ ਤੇ ਸਾਰੇ ਦਾ ਸਾਰਾ ਮਾਮਲਾ ਉਹ ਛੱਡ ਦਿੱਤਾ ਜਾਂਦਾ। ਸੋ ਮੈਂ ਇਸੇ ਗੱਲ ਦੇ ਵਿੱਚ ਕਹਾਂ ਕਿ ਤੁਸੀਂ ਨਿਰਾਸ਼ਤਾ ਵਾਲਾ ਪਾਸਾ ਛੱਡ ਕੇ ਸਾਰੇ ਜਣੇ ਉਸਾਰੂ ਭੂਮਿਕਾ ਅਦਾ ਕਰਨ ਦੀ ਯਤਨ ਕਰੋ। ਨਹੀਂ ਕੁੱਟ ਬਥੇਰੀ ਖਾ ਲਈ ਹੈ ਤੇ ਹੋਰ ਖਾ ਲਿਓ ਜਿੰਨੀ ਕੁ ਖਾਣੀ ਹੈ। ਇਹ ਚੀਜ਼ ਸਾਰਿਆਂ ਦੇ ਸਾਹਮਣੇ ਹੈ। ਕਿਸਾਨਾਂ ਨੂੰ ਵੀ ਆਪਣੀ ਹਉਮੈ ਛੱਡ ਕੇ ਜਿਹੜੇ ਇਹਨਾਂ ਦੇ ਆਗੂ ਨੇ, ਪਹਿਲਾਂ ਇਹਨਾਂ ਨੂੰ ਆਪਣੇ ਆਪ ਨੂੰ ਇੱਕ ਮਾਲਾ 'ਚ ਪਰੋ ਕੇ ਦਿਖਾਉਣ, ਇੱਕ ਸੂਈ ਦੇ ਨੱਕੇ ਵਿੱਚੋਂ ਲੰਘੇ ਆ ਜੀ ਅਸੀਂ ਆ ਖੜੇ ਆ, ਤੇ ਫਿਰ ਇਹ ਨਾ ਹੋਵੇ ਫਲਾਨਾ ਪ੍ਰਧਾਨ ਬਣ ਗਿਆ, ਮੈਂ ਵੱਡਾ ਪ੍ਰਧਾਨ ਹੋਣਾ ਸੀ।
ਮੈਂ ਕਹਿੰਦਾ ਸਾਰੇ ਹੀ ਪ੍ਰਧਾਨ ਛੱਡ ਕੇ ਇੱਕ ਕਮੇਟੀ ਉਹ ਬਣਾ ਲਓ, ਪ੍ਰੈਜ਼ੀਡੀਅਮ ਬਣਾ ਲਓ, ਉਹ 'ਚ ਕੋਈ ਪ੍ਰਧਾਨ ਹੋਵੇ ਹੀ ਨਾ।
ਹੂੰ
ਸੋ ਸਾਨੂੰ ਇਸ ਪਾਸੇ ਵੱਲ ਆਵਸ਼ਾਇਕ ਹੈ ਕਿ ਤੁਸੀਂ ਉੱਥੇ ਜਾਓ ਤਾਂ ਕਿ ਹੁਣ ਤੱਕ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਉਹਦੇ ਵਿੱਚ ਸਰਕਾਰਾਂ ਦਾ ਕਸੂਰ ਨਹੀਂ, ਤੁਹਾਡਾ ਕਸੂਰ ਵੱਧ ਹੈ, ਕਿਉਂਕਿ ਤੁਸੀਂ ਕਿਸੇ ਦੇ ਹੇਠਾਂ ਲੱਗਣ ਨੂੰ ਤਿਆਰ ਨਹੀਂ। ਹਰ ਬੰਦਾ ਕਹਿੰਦਾ ਮੈਂ ਪ੍ਰਧਾਨ, ਮੈਂ ਪ੍ਰਧਾਨ, ਮੈਂ ਪ੍ਰਧਾਨ। ਮੈਨੂੰ ਯਾਦ ਹੈ ਇੱਕ ਵਾਰੀ ਸਮਝੌਤਾ ਹੋਇਆ, ਚਾਰ ਪੰਜ ਬੰਦਿਆਂ ਨੇ ਲਿਖਤਾ ਫਲਾਨੀ ਯੂਨੀਅਨ ਦਾ ਪ੍ਰਧਾਨ ਫਲਾਨੀ। ਐਸ ਐਚ ਓ ਕਹਿੰਦਾ ਮੁਨਸ਼ੀ ਜੀ ਨਾਂ ਲਿਖੋ ਸਾਰਿਆਂ ਦੇ, ਤੇ ਪ੍ਰਧਾਨ ਸਾਰਿਆਂ ਨਾਲ ਹੀ ਲਿਖ ਦਿਓ, ਇੱਥੇ ਕੋਈ ਦੂਜਾ ਨਹੀਂ ਆਇਆ, ਪ੍ਰਧਾਨ ਹੀ ਆਏ ਨੇ ਜਿੰਨੇ ਆਏ ਨੇ।
ਹੂੰ ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।